ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ ਜੀ। ਜਾਣਾ ਤਾਂ ਅੱਜ ਪਟਿਆਲੇ ਨਾਭੇ ਸੀਗਾ ਯਾਰ, ਉੱਥੇ ਘੋੜਿਆਂ ਦੀ ਮੰਡੀ ਸੀਗੀ, ਬਹੁਤ ਭਤੀਜਿਆਂ ਦੇ ਫੋਨ ਆਏ, ਪਰ ਕੀ ਕਰਾਂ ਯਾਰ, ਆਹ ਕੂਲਰ ਲੈ ਕੇ ਆਉਂਦਾ ਸੀ, ਅੱਜ ਫੇਰ ਬਦਲਣ ਚੱਲੇ ਆ। ਪਹਿਲਾਂ ਨੁਕਸ ਆ ਗਿਆ, ਕੱਲ ਨਵਾਂ ਪੀਸ ਦਿਆ, ਮੈਂ ਵੀ ਨਹੀਂ ਪਾਣੀ ਪਾ ਕੇ ਦੇਖਿਆ ਯਾਰ, ਪਾਣੀ ਪਾਇਆ ਲੀਕ ਕਰਨ ਲੱਗਿਆ ਯਾਰ। ਆ ਕੂਲਰ ਨੇ ਉਹ ਸਦਾਈ ਬਣਾਤਾ ਸਾਨੂੰ ਐਕਟੀ ਹੈ। ਆ ਤੀਆ ਗੇੜਾ ਏ, ਹੁਣ ਪਤਾ ਨਹੀਂ ਕੀ ਚੱਕਰ ਆ। ਹੁਣ ਬਦਲ ਕੇ ਕੋਈ ਹੋਰੇ ਚੀਜ਼ ਲੈਂਦੇ ਆ ਯਾਰ। ਉਹ ਠੀਕ ਹੋ ਤੇ ਹੁਣ ਇਸ ਕਰਕੇ ਅੱਜ ਆਉਣਾ ਪੈ ਰਿਹਾ ਹੈਗਾ ਫਤਿਹਗੜ੍ਹ ਸਾਹਿਬ, ਨਹੀਂ ਤਾਂ ਨਾਭੇ ਜਾਣਾ ਸੀਗਾ ਯਾਰ, ਜਿੱਥੇ ਘੋੜਿਆਂ ਦਾ ਅੱਜ ਪ੍ਰੋਗਰਾਮ ਹੈਗਾ। ਹੁਣੇ ਸੰਗਰੂਰ ਤੋਂ ਭਤੀਜਿਆਂ ਦਾ ਯਾਰ ਮੈਨੂੰ ਫੋਨ ਆ ਕੇ ਹਟਿਆ। ਸੌਰੀ ਭਤੀਜਿਓ, ਕਿਆ ਕਰ ਸਕਦਾ ਆ ਵੀ ਜ਼ਰੂਰੀ ਆ ਯਾਰ, ਠੀਕ ਆ ਨਾ? ਬਾਕੀ ਲਵ you, ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਸ਼ਹਿਰ ਦੇ ਰੰਗ ਢੰਗ। ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਚੱਲਦੇ ਆ ਹੁਣ ਸ਼ਹਿਰ ਨੂੰ। ਹਾਂਜੀ, ਚੱਲਦੇ ਆ ਜੀ ਸ਼ਹਿਰ ਨੂੰ। ਨਾ ਕੋਈ ਨਾ ਕੋਈ ਨਾ। ਹਾਂਜੀ, ਮੈਂ ਇੱਧਰ ਨੂੰ ਜਾ ਰਿਹਾ ਸੀ ਯਾਰ ਖੰਨੇ ਕੰਨੀ ਨੂੰ, ਆ ਮੇਰੇ ਭਤੀਜ ਆ ਗਏ। ਠੀਕ ਹੋ?
ਠੀਕ ਠਾਕ ਚਾਚਾ ਜੀ।
ਠੀਕ ਆ ਠੀਕ ਆ। ਹੋਰ ਦੱਸੋ ਘਰ ਪਰਿਵਾਰ?
ਘਰ ਪਰਿਵਾਰ।
ਠੀਕ ਆ ਠੀਕ ਆ। ਹਾਂਜੀ ਦੋਸਤੋ, ਉੱਧਰ ਬਰਬਾਲੀ ਆਇਆ ਸੀ ਕੰਮ, ਹੁਣ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ। ਨਾਲੇ ਨਾਲੇ ਇੱਕ ਗੱਲ ਹੋਰ ਭਤੀਜਿਓ, ਮੋਟਰਸਾਈਕਲ ਹੌਲੀ ਚਲਾਇਆ ਕਰੋ, ਪਿੱਛੇ ਮੁੰਡੇ ਜਾ ਰਹੇ ਸੀ ਛੇ ਸੱਤ, ਘੱਟੋ ਘੱਟ ਇੱਕ ਸੌ ਦਸ ਦੀ ਸਪੀਡ ਤੇ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਆ ਗਏ, ਗਾਹਾਂ ਫਾਟਕ ਲੱਗੇ ਪਏ ਨੇ ਆਹ, ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੋਤੀ ਸਰੂਪ ਸਾਹਿਬ ਤੇ ਉਹਦੇ ਬਾਅਦ ਚੋਂ ਮਿਲਦੇ ਹਾਂ ਭਤੀਜਿਆਂ। ਫਾਟਕ ਲੱਗੇ ਹੋਏ ਨੇ। ਹਾਂਜੀ ਦੋਸਤੋ, ਫਾਟਕ ਲੱਗੇ ਪਏ ਨੇ। ਆ ਮੇਰੇ ਭਤੀਜ ਆ ਗਏ। ਆਹ ਮਾਤਾ ਗੁਜਰੀ ਆ।
ਹਾਂਜੀ ਹਾਂਜੀ।
ਅੱਛਾ, ਸਾਰੇ ਆਹ ਮਾਤਾ ਗੁਜਰੀ ਕਾਲਜ ਵਿੱਚ ਪੜ੍ਹਦੇ ਹੈਗੇ ਨੇ ਤੇ ਫਾਟਕ ਲੱਗੇ ਪਏ ਨੇ, ਇੱਥੇ ਰੁਕੇ ਪਏ ਆ, ਤੁਸੀਂ ਪਿੱਛੇ ਦੇਖ ਸਕਦੇ ਹੋ। ਹੋਰ ਦੱਸੋ ਮੁੰਡਿਓ, ਗੱਲਬਾਤ ਕੋਈ ਯਾਰ, ਚਾਹ ਪਾਣੀ ਕੁਝ ਖਾਣਾ ਪੀਣਾ?
ਵਧੀਆ ਜੀ। ਐਨ ਵਧੀਆ ਜੀ।
ਆ ਫਾਟਕਾਂ ਤੇ ਨਾ ਲੋਕ ਬਹੁਤ ਖੱਜਲ ਖੁਆਰ ਹੁੰਦੇ ਨੇ ਯਾਰ, ਕਦੇ ਪ੍ਰਮਾਤਮਾ ਨੇ ਕਰੀ ਨਾ ਕਿਰਪਾ, ਸਭ ਤੋਂ ਪਹਿਲਾਂ ਉਰੇ ਕੋਲੇ ਲਾ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਹੁਣ ਮੱਥਾ ਟੇਕਦੇ ਆ ਜੀ, ਫੇਰ ਮਿਲਦੇ ਆ ਭਤੀਜਿਆਂ ਨੂੰ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਆ ਉਧਰ ਨੂੰ ਬਾਜ਼ਾਰ ਵੱਲ ਨੂੰ। ਹਾਂਜੀ ਮਿੱਤਰ ਪਿਆਰਿਓ, ਆ ਮੇਰਾ ਭਤੀਜਾ ਸਰਹੰਦ ਤੋਂ, ਇਹਦੀ ਆਪਾਂ ਦੁਕਾਨ ਤੇ ਵੀ ਜਾ ਕੇ ਆਉਣਾ ਯਾਰ, ਇਹਨਾਂ ਦੀ ਉੱਧਰ ਦੁਕਾਨ ਆ ਬਾਜ਼ਾਰ ਦੇ ਵਿੱਚ। ਪਹਿਲਾਂ ਵੀ ਭਤੀਜ ਨੇ ਮੈਨੂੰ ਕਿਹਾ ਸੀਗਾ, ਤੇ ਭਤੀਜ ਆਪਣਾ ਪੜਦਾ ਇਹਦੇ ਵਿੱਚ ਮਾਤਾ ਗੁਜਰੀ ਕਾਲਜ ਦੇ ਵਿੱਚ। ਉਹ ਠੀਕ ਆ?
ਬਸ ਵਧੀਆ, ਤੁਸੀਂ ਸੁਣਾਓ?
ਓਕੇ ਆ ਗੱਲਬਾਤ?
ਪੂਰੀ ਓਕੇ ਹੈ ਜੀ।
ਠੀਕ ਆ ਠੀਕ ਆ। ਕਿਵੇਂ ਆ ਮਾਹੌਲ ਕਾਲਜ ਦਾ?
ਪੂਰਾ ਵਧੀਆ ਜੀ, ਐਨ ਇੱਕ ਨੰਬਰ ਹੈ ਜੀ।
ਐਨ ਵਧੀਆ? ਠੀਕ ਆ ਠੀਕ ਆ ਠੀਕ ਆ। ਤੇ ਹੁਣ ਤਾਂ ਛੁੱਟੀ ਹੋ ਗਈ ਹਜੇ?
ਹੁਣ ਛੁੱਟੀ ਹੋ ਗਈ, ਹੁਣ ਘੱਟ ਗਿਆ ਜੀ।
ਹਾਂ, ਘਟ ਗਿਆ ਥੋੜਾ ਜਿਹਾ ਕੰਮ। ਹਾਂ, ਹੁਣ ਤਾਂ ਐਨ ਓਕੇ ਰਿਪੋਰਟ ਆ। ਹੋਰ ਦੱਸ ਪੁੱਤ ਗੱਲਬਾਤ ਕੋਈ।
ਬਸ ਵਧੀਆ ਜੀ।
ਕਿਹੜਾ ਕੋਰਸ ਕਰ ਰਹੇ ਆ?
ਮੇਰਾ ਹੈਗਾ ਜੀ ਬੀ ਵੋਕ ਸੌਫਟਵੇਅਰ ਡਿਵੈਲਪਮੈਂਟ ਦਾ ਜੀ।
ਅੱਛਾ, ਠੀਕ ਆ ਠੀਕ ਆ ਠੀਕ ਆ। ਹੋਰ ਕੱਲਾ ਹੀ ਆ ਕਿ ਹੋਰ ਵੀ ਨੇ ਜਵਾਕ ਸਰਹੰਦ ਤੋਂ ਆਪਣੇ?
ਹੈਗੇ ਨੇ ਜੀ, ਉਹ ਹੁਣ ਚਲੇ ਗਏ ਮੁੰਡੇ, ਕਾਫੀ ਲੱਗੇ ਹੋਏ ਨੇ ਯਾਰ ਮਿੱਤਰ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹੈਲੋ।
ਤੇ ਆ ਵੀ ਭਤੀਜ ਆਪਣਾ ਇੱਥੇ ਉਹ ਪੜਦਾ ਏ ਮਾਤਾ ਗੁਜਰੀ ਕਾਲਜ ਦੇ ਵਿੱਚ। ਆ ਕਹਿੰਦਾ ਅੰਦਰ ਗੇੜਾ ਕੱਢ ਕੇ ਜਾ ਚਾਚੇ, ਆਉਂਗਾ ਮੈਂ ਕਿੱਦਣੇ, ਖੜ ਜਾ, ਮਾਰ ਦਾਂਗੇ ਆਪਾਂ ਨੂੰ ਕਿਹੜਾ ਕੋਈ ਉਹ ਆ, ਜਿੱਦਣ ਲੋਟ ਲੱਗੇ ਆਪਾਂ ਉਦਣ ਗੇੜਾ ਕੱਢ ਜਾਂਗੇ ਆਪਾਂ।
ਕੋਈ ਨੀ ਕੋਈ ਨੀ, ਠੀਕ ਹੈ ਜੀ। ਹਾਂਜੀ ਹਾਂ ਜੀ। ਬਸ ਠੀਕ ਹੈ।
ਤੂੰ ਉੱਧਰ ਆ ਜਾ ਮੁੰਡਿਆ ਜੇ ਆਉਣਾ ਵਿੱਚ।
ਤੂੰ ਕਿੱਥੇ ਪੜ੍ਹਦਾ ਹੈ?
ਮੈਂ ਵੀ ਮਾਤਾ ਗੁਜਰੀ ਦੀ ਜੀ।
ਤੂੰ ਵੀ ਮਾਤਾ, ਕਿਹੜਾ ਪਿੰਡ ਆ?
ਭਦੌੜੀ।
ਭਦੌੜ, ਠੀਕ ਆ ਠੀਕ ਆ। ਉਹ ਠੀਕ ਆ?
ਹਾਂਜੀ, ਪੂਰੇ ਵਧੀਆ ਜੀ।
ਆ ਠੀਕ ਆ ਠੀਕ ਆ, ਵਧੀਆ ਚਾਹੀਦਾ। ਹਾਂਜੀ ਮਿੱਤਰ ਪਿਆਰਿਓ, ਜਾਣ ਲੱਗੇ ਦੀ ਹੁਣ ਉਹ ਕੂਲਰ ਜਿਹਾ ਲੈ ਕੇ ਬਾਜ਼ਾਰ ਚੋਂ। ਆ ਭਤੀਜ ਆ ਗਏ ਆਪਣੇ ਘੜੂਏ, ਘੜੂਏ ਵਾਲੀ ਆ ਯੂਨੀਵਰਸਿਟੀ।
ਹਾਂਜੀ ਹਾਂਜੀ, ਚੰਡੀਗੜ੍ਹ ਯੂਨੀਵਰਸਿਟੀ।
ਠੀਕ ਆ ਠੀਕ ਆ, ਚੰਡੀਗੜ੍ਹ ਯੂਨੀਵਰਸਿਟੀ। ਆ ਭਤੀਜ ਗੱਡੀ ਦੇਖ ਕੇ ਆ ਗਏ। ਤੇ ਬਾਕੀ ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੋ, ਆ ਤਾਂ ਪਹਿਲਾਂ ਵੀ ਤਾਂ ਆਪਾਂ ਮਿਲੇ ਹੋਏ ਹੈਗੇ ਨੇ ਮੁੰਡੇ। ਹੋਰ ਤੁਹਾਡੇ ਮਾਹੌਲ ਠੀਕ ਆ ਉਰੇ? ਬਸ ਠੀਕ ਆ ਠੀਕ ਆ, ਓਕੇ ਹੋ ਚਾਹੀਦਾ ਭਤੀਜਾ। ਹੋਰ ਦੱਸੋ ਨਵੀਂ ਤਾਜੀ? ਵਧੀਆ?
ਵਧੀਆ ਜੀ, ਵਧੀਆ ਜੀ, ਵਧੀਆ।
ਠੀਕ ਆ ਠੀਕ ਆ, ਵਧੀਆ ਹੀ ਚਾਹੀਦਾ। ਹਾਂਜੀ, ਆ ਮੇਰੇ ਮਿੱਤਰ ਪਿਆਰੇ ਭਤੀਜ ਮੇਰੇ ਹੈਗੇ ਨੇ ਬੁਢਲਾਡੇ ਤੋਂ, ਬਠਿੰਡਾ, ਬੁਢਲਾਡਾ ਤੇ ਮਾਨਸੇ ਤੋਂ। ਠੀਕ ਹੋ?
ਹਾਂਜੀ ਹਾਂਜੀ, ਬਹੁਤ।
ਇੱਥੇ ਹੋ ਪੜ੍ਹਦੇ ਹੋ?
ਹਾਂਜੀ ਹਾਂਜੀ, ਇੱਥੇ ਪੜ੍ਹਦੇ।
ਠੀਕ ਆ ਠੀਕ ਆ ਪੁੱਤ, ਠੀਕ ਆ। ਬਾਹਰ ਰੋਕ ਵੀ ਆਉਂਦੇ ਨੇ ਮੁੰਡੇ ਆਹ ਤੇ ਆਹ ਆਪਣੇ ਭਤੀਜ ਹੈਗੇ ਨੇ ਬਰਨਾਲੇ ਤੋਂ, ਆ ਵੀ ਇੱਥੇ ਪੜ੍ਹਦੇ ਹੈਗੇ ਨੇ।
ਹਾਂਜੀ।
ਉਹ ਠੀਕ ਹੋ ਮੁੰਡਿਆ?
ਠੀਕ ਆ।
ਬਸ ਠੀਕ ਆ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ। ਹਾਂ, ਆ ਰੋਕ ਦੇ। ਆ ਬਾਲ ਲਈ ਆ ਯਾਰ ਟਿੰਮੀ ਦੀ, ਬਹੁਤ ਦਿਨਾਂ ਦਾ ਐਂ ਲੰਘ ਜਾਂਦਾ ਸੀਗਾ, ਮੈਂ ਚੱਲ ਅੱਜ ਲੈ ਕੇ ਜਾਂਦੇ ਆ। ਤੇ ਬਾਕੀ ਇੱਥੇ ਬਹੁਤ ਭਤੀਜ ਮਿਲੇ ਯਾਰ ਅੱਜ, ਭਤੀਜੀਆਂ ਵੀ ਮਿਲ ਕੇ ਗਈਆਂ। ਸਾਰਿਆਂ ਨੂੰ ਮੇਰੇ ਵੱਲੋਂ ਲਵ ਜੂ ਆ ਯਾਰ, ਰਾਜੀ ਖੁਸ਼ੀ ਹੱਸਦੇ ਵਸਦੇ ਰਿਹਾ ਕਰੋ। ਤੇ ਨੌਜਵਾਨਾਂ ਨੂੰ ਬੇਨਤੀ ਆ ਕਿ ਮੋਟਰਸਾਈਕਲ ਹੌਲੀ ਚਲਾਇਆ ਕਰੋ ਯਾਰ, ਕਾਰ ਨਹੀਂ ਹਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਘਰ ਨੂੰ ਜਾਣ ਲੱਗਿਆ ਸੀ ਜੀ, ਆਹ ਭਤੀਜ ਆ ਗਏ ਆਪਣੇ ਤੇ ਇੱਧਰ ਭਤੀਜ ਨੇ। ਆਹ ਭਤੀਜ ਦਾ ਹੈਪੀ ਬਰਥਡੇ ਆ, ਲਾਲ ਪੱਗ ਵਾਲੇ ਦਾ ਹੈਪੀ ਬਰਥਡੇ ਯਾਰ ਤੈਨੂੰ। ਠੀਕ ਆ, Party ਲੈ ਲਈਏ ਤੂੰ?
Thank you ਚਾਚਾ, thank you. ਚਲੋ ਜੀ, ਚਲੋ।
ਨਾ ਮੈਂ ਨਹੀਂ ਤੁਹਾਨੂੰ ਕਹਿ ਰਿਹਾ ਨਾ, ਮੇਰਾ ਤਾਂ ਓਕੇ ਆ ਕੰਮ ਪੁੱਤਾ।
ਤੁਸੀਂ ਦੱਸੋ ਜੀ।
ਹਾਂ, ਉਰਿਓ ਪੜ੍ਹਦੇ ਹੋ?
ਹਾਂ ਯਾ, ਮਾਤਾ ਗੁਜਰੀ ਵਾਲੇ
ਠੀਕ ਆ ਠੀਕ ਆ ਠੀਕ ਆ, ਲਵ ਜੂ ਤੁਹਾਨੂੰ ਸਾਰਿਆਂ ਨੂੰ ਯਾਰ ਮੇਰੇ ਵੱਲੋਂ। ਹਾਂ, ਲਵ ਜੂ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ।
ਲਵ you to ਜੀ।
ਹਾਂਜੀ, ਸਰਹੰਦ ਹੈਗਾ ਜੀ ਬਾਜ਼ਾਰ ਦੇ ਵਿੱਚ, ਉਹ ਚੇਂਜ ਕਰ ਲਿਆ ਸੀਗਾ ਕੂਲਰ ਆਪਾਂ, ਫਿਰ ਦੂਈ ਬਾਡੀ 'ਚ ਲੈ ਲਿਆ ਯਾਰ, ਹਵਾ ਵੀ ਖਾਸੀ ਦੀ ਇਹਦੀ। ਹੋਰ ਦੱਸੋ ਗੱਲਬਾਤ, ਓਕੇ ਆ? ਓਕੇ ਰਿਪੋਰਟ ਆ ਮਿੱਤਰ ਪਿਆਰਿਓ। ਬਾਕੀ ਚੱਲਦੇ ਆ ਪਿੰਡ ਨੂੰ। ਆਹ ਦੇਖੋ, ਆਪਾਂ ਲੰਬਾ ਹੀ ਪਾ ਲਿਆ ਸੀਟ ਤੇ, ਕਿਉਂਕਿ ਪਿੱਛੇ ਅੱਗੇ ਟੇਢਾ ਗਿਆ ਸੀ, ਫਿਰ ਮੋਟਰ ਮੂਰੇ ਨੂੰ ਆ ਜਾਂਦੀ ਹੈ। ਮੈਂ ਕਿਹਾ ਫੇਰ ਫੇਰ ਸਿਆਪਾ ਛੁੜੂਗਾ ਇਹਨੂੰ ਖੋਲਣ ਦਾ, ਉਹਦੇ ਕਰਕੇ ਫਿਰ ਮੂਹਰਿਓ ਰੱਖ ਲਿਆ। ਹਵਾ ਤਾਂ ਬਹੁਤ ਆ ਭਤੀਜੀ ਇਹਦੀ, ਚਲਾ ਕੇ ਦੇਖਿਆ। ਚਲੋ ਚਲੋ ਚੱਲਦੇ ਆਂ ਜੀ ਪਿੰਡ ਨੂੰ ਹੁਣ। ਲਵ ਜੂ ਤੁਹਾਨੂੰ ਸਾਰਿਆਂ ਨੂੰ ਯਾਰ। ਆਹ ਦੇ ਆਏ ਯਾਰ ਇਹਨਾਂ ਨੇ ਸਾਢੇ ਦਸ ਹਜ਼ਾਰ ਰੁਪਏ ਦਾ। ਹਾਂਜੀ ਦੋਸਤੋ, ਪਿੰਡ ਨੂੰ ਜਾਣ ਲੱਗਿਆ ਸੀ, ਆ ਮੇਰਾ ਭਤੀਜ ਆ ਗਿਆ ਦਮਹੇੜੀ ਤੋਂ।
ਹਾਂਜੀ ਚਾਚਾ ਜੀ,
ਠੀਕ ਆ ਠੀਕ ਆ, ਲਵ ਜੂ ਆ ਯਾਰ ਤੁਹਾਨੂੰ ਟਰੱਕ ਭਰ ਕੇ। ਹੋਰ ਦੱਸ ਗੱਲਬਾਤ?
ਬਹੁਤ ਵਧੀਆ।
ਵਧੀਆ ਏ?
ਹਾਂਜੀ ਹਾਂਜੀ।
ਚੱਲ ਠੀਕ ਆ, ਵਧੀਆ ਹੀ ਚਾਹੀਦਾ। ਤੇ ਆ ਭਤੀਜ ਆਪਣਾ ਟਿਊਸ਼ਨ ਆਇਆ ਪਿਆ ਸੀਗਾ, ਇੱਥੇ ਬਾਜ਼ਾਰ 'ਚ ਮਿਲ ਗਿਆ। ਉਹ ਠੀਕ ਆ ਯਾਰ?
ਹਾਂਜੀ ਹਾਂਜੀ, ਠੀਕ ਹੈ।
ਓਕੇ ਆ?
ਹਾਂਜੀ ਹਾਂਜੀ।
ਖਾਣਾ ਤਾਂ ਨਹੀਂ ਕੁਛ?
ਨਾ ਜੀ, ਬਸ ਖਾ ਕੇ ਆਏ ਸੀ ਜੀ।
ਠੀਕ ਆ ਠੀਕ ਆ ਠੀਕ ਆ, ਲਵ ਜੂ ਆ ਤੁਹਾਨੂੰ ਯਾਰ।
ਹਾਂਜੀ
ਆ ਰਾਤ ਨੂੰ ਪਾ ਦਾਂਗੇ ਆਪਾਂ ਅੱਠ ਕੁ ਵਜੇ ਵਲੌਗ।
ਹਾਂਜੀ।
ਤੇ ਆ ਵੀ ਭਤੀਜ ਆਪਣਾ ਟਿਊਸ਼ਨ ਤੋਂ ਆਇਆ ਏ ਹੁਣ। ਠੀਕ ਆ, ਓਕੇ ਰਿਪੋਰਟ ਆ?
ਹਾਂ ਜੀ, ਹਾਂ, ਸਭ ਵਧੀਆ। ਓਕੇ ਜੀ।
ਬਾ ਠੀਕ ਆ। ਹਾਂਜੀ ਦੋਸਤੋ, ਆਹ ਟਾਕੀ ਤੇ ਉਹ ਪਾ ਲਿਆਂਦਾ ਦੀ ਟੇਢਾ ਕਰਕੇ, ਕਿਉਂਕਿ ਪਿੱਛੇ ਦੀ ਮੋਟਰ ਹਿੱਲ ਜਾਣੀ ਸੀਗੀ, ਤਾਂ ਐ ਫਿਰ ਰੱਖਿਆ ਇਹਦੇ ਵਿੱਚ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਗਏ ਘਰੇ ਆ ਗਏ। ਹੁਣ ਇਹ 'ਚ ਪਾਣੀ ਪਾਉਣਾ ਕੂਲਰ 'ਚ ਲਿਆਂਦਾ ਆਹ। ਪਹਿਲਾਂ ਉਹ ਦੇਸੀ ਜਿਹਾ ਸੀਗਾ ਯਾਰ, ਜਿਹੜਾ ਦੂਆ ਸੀ, ਮੈਂ ਕਿਹਾ ਚੱਲ ਇੰਨੇ ਪੈਸੇ ਕਾਹਨੂੰ ਲਾਉਣੇ ਨੇ, ਮੈਂ ਕਿਹਾ ਕੋਠੇ ਤੋਂ ਰੱਖਣਾ ਹੀ ਆਪਾਂ ਤਾਂ, ਜਾਂ ਹਾਲ 'ਚ ਮਾੜਾ ਮੋਟਾ ਕਦੇ ਲੱਗ ਜਾਂਦਾ ਏ, ਪਰ ਉਹ ਸੂਤ ਨਹੀਂ ਆਏ ਹੈਗੇ ਯਾਰ। ਬਾਕੀ ਆਹ ਦੇਖਦੇ ਆ ਹੁਣ ਕਿ ਕਿਵੇਂ ਚੱਲਦਾ ਏ, ਪਾਣੀ ਪਾਉਣੇ ਆ ਇਹ 'ਚ। ਉਹਦਾ ਪਾਣੀ ਲੀਕ ਹੋਣ ਲੱਗ ਗਿਆ ਸੀਗਾ, ਹੁਣੇ ਆਇਆ ਹੈਗਾ ਏ।
ਤੇ ਇੱਕ ਬਾਈ ਜੀ ਕਹਿੰਦੇ ਸੀ ਉਹ ਕਿ ਸਾਡੀ, ਚਲੋ ਛੱਡੋ, ਕੋਈ ਗੱਲ ਨਹੀਂ। ਜਿੰਨੇ ਵੀ ਅੱਜ ਤੁਸੀਂ ਦੋਸਤ ਮਿੱਤਰ ਭਤੀਜ ਭਤੀਜੀਆਂ ਮਿਲੇ, ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਲਵ you. ਰਾਜੀ ਖੁਸ਼ੀ ਹੱਸਦੇ ਵਸਦੇ ਰਿਹਾ ਕਰੋ ਮਿੱਤਰ ਪਿਆਰਿਓ, ਮੈਨੂੰ ਤੁਹਾਡੇ ਸਾਰਿਆਂ ਦੇ ਉੱਪਰ ਮਾਣ ਹੈਗਾ ਏ। ਤੇ ਇੱਕ ਗੱਲ ਹੋਰ, ਇੱਕ ਭਤੀਜ ਦਾ ਅੱਜ ਮੈਸੇਜ ਆਇਆ ਕਿ ਚਾਚਾ ਬਣ ਕੇ ਮੈਂ ਤੇਰਾ ਬਹੁਤ ਤਗੜਾ ਫੈਨ ਆ, ਮੈਨੂੰ ਫੋਲੋ ਕਰ ਲਾ। ਭਤੀਜ, ਤੁਹਾਡੀ ਸਾਰਿਆਂ ਦੀ ਮੇਰੀ ਦਿਲ ਦੇ ਵਿੱਚ ਜਗ੍ਹਾ ਹੈਗੀ ਆ। ਜੇ ਮੈਂ ਇੱਕ ਨੂੰ ਫੋਲੋ ਕਰਦਾ ਏ, ਦੇਖ ਲਾ ਸੱਠ ਹਜ਼ਾਰ ਭਤੀਜ ਆ, ਫਿਰ ਉਹ ਗੁੱਸਾ ਕਰਨਗੇ। ਮੈਂ ਕਿਸੇ ਨਾਲ ਵਿਤਕਰਾ ਨਹੀਂ ਕਰਦਾ ਹੈਗਾ, ਤੁਹਾਡੀ ਸਾਰਿਆਂ ਦੀ ਮੇਰੇ ਦਿਲ 'ਚ ਜਗ੍ਹਾ ਹੈਗੀ ਆ, ਇਸ ਕਰਕੇ ਮੇਰੀ ਮਜਬੂਰੀ ਹੈਗੀ ਆ, ਹੋਰ ਕੋਈ ਗੱਲ ਨਹੀਂ ਹੈਗੀ। ਬਾਕੀ ਲਵ you, ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਬਾਲ ਇਹਦੀ ਜਾਨ ਆ, ਉਹ ਪਹਿਲਾਂ ਟੌਮੀ ਨੇ ਪਾੜਤੀ ਸੀਗੀ, ਦੇਖੋ ਕਿਵੇਂ ਖੁਸ਼ ਹੋ ਰਹੀ ਆ। ਹਾਂ ਆ ਲੈ, ਆ ਲੈ, ਬਾਲ ਤਾਂ ਇਹਦੀ ਜਾਨ ਆ, ਉਹ ਤਾਂ ਬੰਨੀ ਆ, ਇਹਦੇ ਮਾੜੇ ਜਿਹੇ ਵਾਲ ਵੀ ਉਹ ਕਰੇ ਸੀਗੇ ਸੈੱਟ, ਹੁਣ ਖੋਲਦੇ ਆ ਇਹਨੂੰ, ਨਹੀਂ ਤਾਂ ਆਪਾਂ ਇਹਨੂੰ ਬੰਨਦੇ ਨਹੀਂ ਹੈਗੇ। ਆ ਲੈ, ਜਾਨ ਆ ਬਾਲ ਤਾਂ ਇਹਦੀ, ਕੋਈ ਨਾ ਖੇਲ ਨਹੀਂ ਖੁੱਲ ਕੇ, ਕੋਈ ਨਾ ਦੇ ਦੂੰਗਾ ਤੈਨੂੰ, ਚੱਲ ਰੋਕ ਦੇ। ਓਕੇ ਲਵ ਆ ਦੇਖ ਲਓ, ਚੂੰ ਚੂੰ ਕਰਦੀ ਹੈ ਕਿ ਮੈਨੂੰ ਦੇ ਦੇ ਬਾਲ ਹੁਣੇ। ਤੇ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।